ਪੰਜਾਬ ਦੇ ਵਿੱਚ ਮੌਜੂਦਾ ਹੜ੍ਹ ਆਏ ਹੋਏ ਨੇ। ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਵੀਡੀਓ ਆਉਂਦੀ ਹੈ ਅਰਦਾਸ ਕਰਦੇ ਹੋਏ, ਹਾਲਾਤਾਂ ਨੂੰ ਵੇਖਦਿਆਂ ਹੋਇਆਂ ਜਿਸ ਤਰ੍ਹਾਂ ਫੁੱਟ-ਫੁੱਟ ਰੋਂਦੇ ਨੇ ਜਿਹੜੇ ਸਾਬਕਾ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ ਦੇ ਗਲ ਦੇ ਨਾਲ ਲਾ ਕੇ, ਕਿਉਂਕਿ ਅਸਲ ਦੇ ਵਿੱਚ ਆਮ ਜਿਹੜਾ ਪੰਜਾਬ ਦਾ ਲੋਕ ਨੇ ਜਿਹੜੇ ਆਮ, ਉਹਨਾਂ ਦੇ ਦਿਲ ਦੇ ਵਿੱਚ ਆਹ ਦਰਦ ਹੈ। ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਸਿਆਸਤਦਾਨਾਂ ਦੇ ਵੱਲੋਂ ਇਸ ਮਸਲੇ ਨੂੰ ਲੈ ਕੇ ਜਿਹੜੀ ਸਿਆਸਤ ਕੀਤੀ ਜਾ ਰਹੀ ਹੈ, ਇਸ ਬਾਬਤ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਬਣੇ ਹੋਏ ਨੇ ਹੜ੍ਹਾਂ ਨੂੰ ਲੈ ਕੇ, ਉਸ ਦੇ ਉੱਤੇ ਰਾਜਨੀਤੀ ਦੇਖੋ, ਅੱਜ ਭਾਵੇਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਅੱਜ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਤੇ congress, akali dal, ਬੀਜੇਪੀ ਜਿਹੜੇ ਸਵਾਲ ਚੁੱਕ ਰਹੇ ਨੇ। ਪਰ ਜਦੋਂ ਕਿ congress, ਅਕਾਲੀ, ਬੀਜੇਪੀ ਦੀ ਜਦੋਂ ਸਰਕਾਰ ਸੀ ਪੰਜਾਬ ਦੇ ਵਿੱਚ, ਕੀ ਉਦੋਂ ਪੰਜਾਬ ਹੜ੍ਹ ਮੁਕਤ ਸੀ? ਕੀ ਇਹਨਾਂ ਨੇ ਜਿਹੜੇ ਪ੍ਰਬੰਧ ਕੀਤੇ ਸੀ, ਕੀ ਉਦੋਂ ਪ੍ਰਬੰਧ ਸਹੀ ਹੁੰਦੇ ਸੀ? ਕਿਉਂਕਿ ਇਹ ਲੰਬੇ ਸਮੇਂ ਤੋਂ ਹੜ੍ਹਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਨੇ ਉਹ ਸਿਆਸਤ ਕਰਦੀਆਂ ਰਹੀਆਂ ਨੇ, ਕਰ ਰਹੀਆਂ ਨੇ ਤੇ ਕਰਦੀਆਂ ਰਹਿਣਗੀਆਂ ਇਸ ਮਸਲੇ ਨੂੰ ਲੈ ਕੇ। ਪਰ ਅੱਜ ਜੋ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ, ਜਿਸ ਤਰ੍ਹਾਂ ਲੱਖਾਂ ਏਕੜ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਜ਼ਮੀਨ ਹੈ, ਉਹ ਫਸਲ ਹੈ, ਉਹ ਤਬਾਹ ਹੋ ਚੁੱਕੀ ਹੈ, ਕਿਉਂਕਿ ਘਰਾਂ ਦੇ ਘਰ ਡਿੱਗ ਗਏ, ਅਨੇਕਾਂ ਦਰਜਨਾਂ ਜਿਹੜੀ ਮੌਤਾਂ ਹੋ ਚੁੱਕੀਆਂ ਨੇ। ਇਸ ਵਕਤ ਹਾਲਾਤ ਗੰਭੀਰ ਨੇ। ਪਰ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਜਿਸ ਤਰ੍ਹਾਂ ਫੋਟੋ ਸ਼ੂਟ ਕੀਤੇ ਜਾਂਦੇ ਨੇ, ਜਾਂ ਫਿਰ ਗੱਲਬਾਤ ਕਰੀਏ ਤਾਂ ਜਿਸ ਤਰ੍ਹਾਂ ਹੁਣ ਇੱਕ ਆਮ ਆਦਮੀ ਪਾਰਟੀ ਦੀ ਆਗੂ ਵੀ ਹੈ, ਉਹ ਕਿਸਾਨਾਂ ਨੂੰ ਦੱਸ ਰਹੀ ਹੈ ਵੀਡੀਓ ਦੇ ਵਿੱਚ ਕਿ ਤੁਸੀਂ ਐਦਾਂ ਕਰੋ, ਉੱਥੇ ਜਾ ਕੇ ਐਦਾਂ ਮੋਰੀ ਨੂੰ ਬੰਦ ਕਰ ਦਿਓ, ਨੱਕਾ ਐਦਾਂ ਲਗਾ ਦਿਓ। ਉਹ ਲੋ- ਉਹਨਾਂ ਨੂੰ ਦੱਸ ਰਹੀ ਹੈ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੜ੍ਹਾਇਆ, ਜਿਨ੍ਹਾਂ ਨੇ ਵੱਡੇ ਵੱਡੇ ਬੰਨ੍ਹ ਪੂਰ ਤੇ। ਕਿਤੇ ਨਾ ਕਿਤੇ ਇੱਕ ਸਿਆਸੀ ਤੌਰ ਦੇ ਉੱਤੇ ਸਿਰਫ ਇੱਕ ਵੋਟਾਂ ਦੀ ਖਾਤਰ, ਦੋ ਹਜ਼ਾਰ ਸਤਾਈ ਨਜ਼ਦੀਕ ਹੈ ਤਾਂ ਕਰਕੇ ਇਹ ਸਭ ਕੁਝ ਚੱਲ ਰਿਹਾ, ਉਸ ਨੂੰ ਲੈ ਕੇ ਇੱਕ ਦੂਜੇ ਨੂੰ ਘੇਰ ਰਹੇ ਨੇ। ਅੱਜ sukhbir badal ਦੇ ਵੱਲੋਂ ਜਿਸ ਤਰ੍ਹਾਂ ਯਤਨ ਕੀਤੇ ਜਾ ਰਹੇ ਨੇ, ਦੇਖੋ ਜਿਹੜਾ ਕਿਸੇ ਉਹ ਕਰ ਰਿਹਾ ਗੱਲ ਠੀਕ ਹੈ ਵੀ ਤੁਸੀਂ ਜਿਹੜੇ ਹੈਲਪ ਕਰ ਰਹੇ ਹੋ, ਫਰਜ਼ ਬਣਦਾ ਆਪਣਾ, ਪਰ ਇਸ ਦੇ ਉੱਤੇ ਰਾਜਨੀਤੀ ਕਿਉਂ? ਪਰ ਤੁਸੀਂ ਜਦੋਂ ਸੱਤਾ ਦੇ ਵਿੱਚ ਸੀ ਤਾਂ ਤੁਸੀਂ ਉਦੋਂ ਕੀ ਕੁਝ ਕੀਤਾ? ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਜਦੋਂ ਤੁਸੀਂ ਦੂਜੀਆਂ ਪਾਰਟੀਆਂ ਸਰਕਾਰ ਸੀ ਤੁਸੀਂ ਘੇਰਦੇ ਹੁੰਦੇ ਸੀ ਤਾਂ ਤੁਸੀਂ ਉਹਦੇ ਵਾਸਤੇ ਕੀ ਕੀਤਾ? ਅੱਜ ਹੁਣ ਇੱਥੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਜਿਸ ਤਰ੍ਹਾਂ ਕੱਲ੍ਹ ਇੱਕ ਇੰਟਰਵਿਊ ਦੇ ਵਿੱਚ ਜਿਸ ਤਰ੍ਹਾਂ ਗਰਜਵੇਂ ਬੋਲਾਂ ਦੇ ਨਾਲ ਆਪਣੀ ਸਰਕਾਰ ਦੇ ਜਿਹੜੇ ਕੁਝ ਅਫਸਰਾਂ ਦੇ ਉੱਤੇ ਸਵਾਲ ਚੁੱਕੇ ਨੇ, ਉਸ ਨੂੰ ਲੈ ਕੇ ਜਿਸ ਤਰ੍ਹਾਂ ਉਹ ਉਸਨੇ ਵੀ ਵੱਡੀ ਚਰਚਾ ਛੇੜ ਦਿੱਤੀ ਹੈ। ਇੱਕ ਦੋ ਵਿਧਾਇਕ ਹੋਰ ਨੇ, ਉਹ ਕਹਿੰਦੇ ਵੀ ਅਫਸਰ ਸਾਡੀ ਗੱਲ ਨਹੀਂ ਮੰਨਦੇ, ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਜਿਹੜੀ ਜ਼ਮੀਨੀ ਪੱਧਰ ਦੇ ਉੱਤੇ ਅਸੀਂ ਜਾਣਾ ਨਾ ਲੋਕਾਂ ਦੇ ਨਾਲ, ਪਰ ਉਸ ਹਿਸਾਬ ਦੇ ਉੱਤੇ ਗੱਲਬਾਤ ਨਹੀਂ ਹੁੰਦੀ ਜਿਸ ਹਿਸਾਬ ਤੇ ਕੰਮ ਕਰਨੇ ਚਾਹੀਦੇ ਨੇ। ਅੱਜ ਦੇਖੋ ਪ੍ਰਸ਼ਾਸਨ ਦੇ ਵੱਲੋਂ ਜ਼ਿਆਦਾਤਰ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਉਹ ਸੁਰੱਖਿਅਤ ਪੁਲ ਨੇ, ਜਿੱਥੇ ਹੜ੍ਹਾਂ ਦੀ ਮਾਰ ਨਹੀਂ ਹੁੰਦੀ, ਜਿੱਥੇ ਉੱਚੇ ਸਥਾਨ ਹੁੰਦਾ, ਉੱਥੇ ਖੜ੍ਹ ਕੇ ਦਰਿਆ ਦੇ ਉੱਤੇ ਪੁਲ ਦੇ ਉੱਤੇ ਫੋਟੋ ਖਿਚਵਾ ਕੇ ਚਲੇ ਜਾਣਗੇ, ਉੱਥੋਂ ਬਿਆਨ ਦੇ ਦੇਣਗੇ, ਆਪੇ ਵੀਡੀਓ ਜਾਰੀ ਕਰ ਦੇਣਗੇ ਕਿ ਸਭ ਕੁਝ ਠੀਕ ਹੈ, ਫਲਾਣਾ ਲੱਲਾ ਭੱਬਾ। ਪਰ ਜਦੋਂ ਜ਼ਮੀਨੀ ਪੱਧਰ ਉੱਤੇ ਜਾ ਕੇ ਦੇਖੀਏ ਤਾਂ ਕਿਤੇ ਨਾ ਕਿਤੇ ਹਾਲਾਤ ਵੱਖਰੇ ਹੁੰਦੇ ਨੇ।
ਇਹ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਤੇ ਚੱਲਦਾ ਵੀ ਰਹੇਗਾ। ਪਰ ਅੱਜ ਇਸ ਮਸਲੇ ਨੂੰ ਲੈ ਕੇ ਭਵਿੱਖ ਦੇ ਵਿੱਚ, ਕਿਉਂਕਿ ਜੋ ਕੁਝ ਹੋ ਗਿਆ ਹੁਣ ਠੀਕ ਹੈ, ਹੁਣ ਸਾਰੀਆਂ ਪਾਰਟੀਆਂ ਨੂੰ ਇਸ ਮਸਲੇ ਦੇ ਉੱਤੇ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਕਿ ਅੱਗੇ ਤੋਂ ਜਿਹੜਾ ਇਹ ਹੜ੍ਹਾਂ ਦੀ ਮਾਰ ਹੈ ਪੰਜਾਬ ਨਾ ਝੱਲੇ, ਕਿਉਂਕਿ ਭਾਵੇਂ ਹੜ੍ਹਾਂ ਦੇ ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ, ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਦੇ ਪਿੱਛੇ ਆਪਾਂ ਇਸ ਨੂੰ ਸਾਰੇ ਤੌਰ ਦੇ ਉੱਤੇ ਕੁਦਰਤੀ ਮਾਰ ਨਹੀਂ ਕਹਿ ਸਕਦੇ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜ੍ਹੇ ਹੁੰਦੇ ਨੇ। ਕੀ ਪ੍ਰਸ਼ਾਸਨ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਅਸੀਂ ਰੋਕਥਾਮ ਦੇ ਲਈ, ਭਾਵੇਂ ਮੌਜੂਦਾ ਸਮੇਂ ਦੀ ਗੱਲ ਕਰ ਲਈਏ ਜਾਂ ਪਿਛਲੀ ਸਰਕਾਰਾਂ ਦੀ ਗੱਲ ਕਰ ਲਈਏ, ਬਈ ਅਸੀਂ ਇਹਨਾਂ ਦਰਿਆਵਾਂ ਦੀਆਂ ਸਫਾਈਆਂ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ ਬਰਸਾਤੀ ਨਾਲੇ ਨੇ, ਦਰਿਆ ਨੇ, ਡਰੇਨਾਂ ਨੇ ਜਾਂ ਛੋਟੇ-ਮੋਟੇ ਨਾਲੇ ਨੇ ਜਿਹਦੇ ਕਰਕੇ ਹੜ੍ਹ ਵਾਲੀ ਸਥਿਤੀ ਬਣਦੀ ਹੈ, ਪਾਣੀ ਦੀ ਨਿਕਾਸੀ ਵਾਲੇ ਨੇ, ਕੀ ਉਹਨਾਂ ਦੀ ਪੂਰੀ ਸਫਾਈ ਹੋਈ ਹੈ? ਜੇਕਰ ਕਾਗਜ਼ਾਂ ਦੇ ਵਿੱਚ ਪੂਰੀ ਸਫਾਈ ਹੋਈ ਹੈ, ਜੇਕਰ ਸਰਕਾਰ ਦੇ ਵੱਲੋਂ ਦਿੱਤਾ ਗਿਆ ਕਰੋੜਾਂ ਲੱਖਾਂ ਰੁਪਇਆ ਉਸ ਦੇ ਵਿੱਚ ਵਰਤਿਆ ਗਿਆ, ਫਿਰ ਤੁਸੀਂ ਉੱਥੋਂ ਦੇ ਜਿੱਥੋਂ ਦੀ ਉਹ ਡਰੇਨ ਲੰਘਦੀ ਹੈ, ਜਿੱਥੋਂ ਦੀ ਉਹ ਨਾਲੇ ਲੰਘਦੇ ਨੇ, ਜਿੱਥੋਂ ਦੇ ਉਹ ਦਰਿਆ ਲੰਘਦੇ ਨੇ, ਉੱਥੋਂ ਦੇ ਸਥਾਨਕ ਲੋਕਾਂ ਦੇ ਨਾਲ ਜਾ ਕੇ ਗੱਲਬਾਤ ਕਰੋ ਕਿ ਲੋਕ ਕੀ ਕਹਿੰਦੇ ਨੇ। ਕੀ ਲੋਕ ਕਹਿੰਦੇ ਨੇ ਹਾਂ ਭਾਈ ਸਫਾਈ ਹੋ ਗਈ ਹੈ? ਸਫਾਈ ਸਿਰਫ ਉੱਥੇ ਹੁੰਦੀ ਹੈ ਜਿੱਥੇ ਸਿਰਫ ਆਵਾਜਾਈ ਹੋਵੇ, ਜਿੱਥੋਂ ਲੋਕ ਚਾਰ ਲੰਘਦੇ ਹੋਣ, ਉੱਥੇ ਲਾ ਕੇ ਚਾਰ ਬੰਦੇ, ਭਾਵੇਂ ਨਰੇਗਾ ਦੀ ਗੱਲ ਕਰ ਲਈ ਜਾਂ ਫਿਰ ਮਸ਼ੀਨ ਲਾ ਕੇ ਉੱਥੇ ਸਫਾਈ ਕਰ ਦਿੱਤੀ ਜਾਂਦੀ ਤਾਂ ਕਿ ਕੋਈ ਆਉਣ ਜਾਣ ਵਾਲਾ ਦੇਖੇ ਤਾਂ ਇੱਦਾਂ ਲੱਗੇ ਸਫਾਈ ਹੋ ਰਹੀ ਹੈ ਜਾਂ ਸਫਾਈ ਕੀਤੀ ਜਾ ਰਹੀ ਹੈ। ਇੰਨੇ ਨੂੰ ਬਰਸਾਤਾਂ ਆ ਜਾਂਦੀਆਂ ਨੇ। ਹਰ ਵਾਰ ਇਹੀ ਗੱਲ ਹੁੰਦੀ ਹੈ ਕਿ ਅਸੀਂ ਬਰਸਾਤਾਂ ਦੇ ਵਾਸਤੇ ਇਹ ਗੱਲ ਇਹ ਕਰਾਂਗੇ, ਉਹ ਕਰਾਂਗੇ। ਜਦੋਂ ਬਰਸਾਤਾਂ ਹੁਣ ਖਤਮ ਹੋ ਜਾਣਗੀਆਂ, ਹੜ੍ਹ ਜਦੋਂ ਖਤਮ ਹੋ ਜਾਣਗੇ, ਫਿਰ ਕਿਸੇ ਨੇ ਇਹਨਾਂ ਵਾਲੇ ਪਾਸੇ ਮੂੰਹ ਨਹੀਂ ਕਰਨਾ। ਕਿਉਂ ਹਰ ਵਾਰ ਪੰਜਾਬ ਦਾ ਕਿਸਾਨ ਇਸ ਦੇ ਵਿੱਚ ਪਿੜ ਰਿਹਾ? ਕਿਉਂ ਪੰਜਾਬ ਦੇ ਲੋਕ ਇਸ ਦੇ ਵਿੱਚ ਪਿੜ ਰਹੇ ਨੇ? ਕੀ ਸਰਕਾਰ ਦੀਆਂ ਅੱਖਾਂ ਬੰਦ ਨੇ ਇਸ ਮਸਲੇ ਨੂੰ ਲੈ ਕੇ? ਕੀ ਜਾਣ ਬੁੱਝ ਕੇ ਪੰਜਾਬ ਦੇ ਲੋਕਾਂ ਦੇ ਨਾਲ ਇਹੋ ਜਿਹੇ ਕੰਮ ਕੀਤਾ ਜਾ ਰਿਹਾ? ਸਰਕਾਰ ਕੀ ਸੁੱਤੀ ਪਈ ਹੈ ਇਸ ਮਸਲੇ ਨੂੰ ਲੈ ਕੇ? ਕਿਉਂ ਨਹੀਂ ਸਫਾਈਆਂ ਹੁੰਦੀਆਂ? ਕਿੰਨੀਆਂ ਵੀਡੀਓ ਜਾਰੀ ਹੁੰਦੀਆਂ ਨੇ ਕਿ ਫਲਾਣੀ ਥਾਂ ਦੇ ਉੱਤੇ ਸਫਾਈ ਨਹੀਂ ਹੁੰਦੀ ਤਾਂ ਕਰਕੇ ਹੁੰਦਾ। ਕੀ ਸਰਕਾਰ ਦੇ ਕੋਲ ਇਹ ਜਾਣਕਾਰੀ ਨਹੀਂ ਪਹੁੰਚਦੀ? ਕੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਗੱਲ ਕਰਦੇ ਨੇ ਕਿ ਅਸੀਂ ਜ਼ਮੀਨੀ ਪੱਧਰ ਦੇ ਉੱਤੇ ਜਿਹੜੀ ਹੈ ਵੀ ਰੋਕਥਾਮ ਪਾਣੀ ਦੀ ਗੱਲ ਕਰ ਲਈ, ਜਾਂ ਫਿਰ ਜਿਹੜੇ ਮੰਤਰੀ ਨੇ ਇਸ ਵਿਭਾਗ ਦੇ ਨਾਲ ਸੰਬੰਧਿਤ ਉਹਨਾਂ ਦਾ ਵੀ ਬਿਆਨ ਸੀ ਵਿਧਾਨ ਸਭਾ ਦੇ ਵਿੱਚ ਕਿ ਅਸੀਂ ਹੜ੍ਹਾਂ ਨੂੰ ਲੈ ਕੇ ਸਭ ਕੁਝ ਤਿਆਰੀਆਂ ਕਰ ਲਈਆਂ ਨੇ। ਪਿਛਲੇ ਸਮੇਂ ਦੇ ਵਿੱਚ ਵੀ ਮੰਤਰੀ ਬਿਆਨ ਦਿੰਦੇ ਰਹੇ ਨੇ, ਪਿਛਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਬਿਆਨ ਦਿੰਦੀ ਰਹੀਆਂ ਨੇ, ਪਰ ਹਕੀਕਤ ਕੀ ਹੈ ਪੰਜਾਬ ਦੇ ਵਿੱਚ? ਅੱਜ ਕਿਉਂ ਪੰਜਾਬ ਦੇ ਨਾਲ ਇਹਨਾਂ ਦਰਿਆਵਾਂ ਨੂੰ ਲੈ ਕੇ ਜਾਂ ਫਿਰ ਇਹਨਾਂ ਹੜ੍ਹ ਪੀੜਤ ਵਾਲੇ ਲੋਕਾਂ ਦੀ ਗੱਲ ਕਰ ਲਈਏ ਜਾਂ ਫਿਰ ਹੜ੍ਹਾਂ ਵਾਲੇ ਖੇਤਰ ਦੀ ਗੱਲ ਕਰ ਲਈਏ, ਉਹਨਾਂ ਦੇ ਲੋਕਾਂ ਦੀ ਸਾਰ ਕਿਉਂ ਨਹੀਂ ਲਈ ਜਾਂਦੀ? ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਤੁਹਾਨੂੰ ਦੱਸ ਦਈਏ ਕਿ ਇਹ ਹੜ੍ਹ ਉਹਦੇ ਨਾਲ ਵੱਖਰੇ ਕਿਵੇਂ ਨੇ। ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ, ਤਾਂ ਜਦੋਂ ਪਹਿਲਾਂ ਹੜ੍ਹ ਆਏ ਸੀ ਤਾਂ ਉਸ ਤੋਂ ਬਾਅਦ ਝੋਨਾ ਦੁਬਾਰੇ ਲਗਾਇਆ ਗਿਆ ਸੀ। ਉਦੋਂ ਪਨੀਰੀ ਦੂਜਿਆਂ ਜ਼ਿਲ੍ਹਿਆਂ ਦੇ ਵਿੱਚੋਂ ਲਿਆ ਕੇ ਲੋਕਾਂ ਦੇ ਵੱਲੋਂ ਦਾਨ ਵੀ ਕੀਤੀ ਗਈ ਸੀ, ਭਾਵੇਂ ਪੈਸਿਆਂ ਦੇ ਵਿੱਚ ਵੀ ਦਿੱਤੀ ਗਈ ਸੀ, ਦੁਬਾਰੇ ਝੋਨਾ ਲੱਗ ਗਿਆ ਸੀ। ਪਰ ਜਿਹੜਾ ਹੁਣ ਹੜ੍ਹ ਆਏ ਨੇ, ਹੁਣ ਦੁਬਾਰੇ ਜਿਹੜਾ ਝੋਨਾ ਨਹੀਂ, ਹੁਣ ਤਾਂ ਪੰਦਰਾਂ ਵੀਹ ਦਿਨ ਤੱਕ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਜਾਣਾ ਵੈ, ਜਿਸ ਦੇ ਕਰਕੇ ਜੋ ਹਾਲਾਤ ਬਣੇ ਹੋਏ ਨੇ, ਹੁਣ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ। ਹੁਣ ਸਰਕਾਰ ਨੂੰ ਵੀ ਇਸ ਮਸਲੇ ਦੇ ਉੱਤੇ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਕਿਉਂਕਿ ਚਲੋ ਪਹਿਲਾਂ ਤੁਸੀਂ ਮੁਆਵਜ਼ੇ ਦਿੱਤੇ ਜਾਂ ਨਹੀਂ ਦਿੱਤੇ ਉਹ ਵੱਖਰੀ ਗੱਲ ਹੈ, ਪਰ ਹੁਣ ਕਿਸਾਨਾਂ ਦੀ ਬਾਂਹ ਕੌਣ ਫੜੇਗਾ? ਕੀ ਸਿਰਫ ਫੋਟੋਆਂ ਦੇ ਨਾਲ ਹੈਲੀਕਾਪਟਰ ਦੇ ਕੇ ਜਾਂ ਫਿਰ ਦੂਜੇ ਪਾਸੇ ਦੂਜੇ ਲੀਡਰਾਂ ਦੇ ਵੱਲੋਂ ਜੋ ਉੱਤੇ ਆ ਕੇ ਫੋਟੋਆਂ ਖਿਚਵਾ ਕੇ ਇੱਕ ਦੂਜੇ ਨੂੰ ਨਿੰਦ ਕੇ, ਕੀ ਇਹੀ ਮਸਲੇ ਦਾ ਹੱਲ ਹੈ? ਜਦੋਂ ਹੜ੍ਹ ਵਾਪਸ ਚਲੇ ਜਾਣਗੇ ਉਸ ਤੋਂ ਬਾਅਦ ਉਹਦੀ ਭਰਪਾਈ ਕਿਵੇਂ ਕਰਨਗੇ? ਕੀ ਹੁਣ ਪੰਜਾਬ ਦੇ ਲੋਕ ਇਸ ਮਸਲੇ ਨੂੰ ਲੈ ਕੇ ਹੁਣ ਜਿਹੜੀ ਸਤਾਈ ਦੀ ਚੋਣ ਹੈ ਉਹਦੇ ਉੱਤੇ ਕੀ ਅਸਰ ਹੋਵੇਗਾ, ਇਹ ਵੀ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਭਾਵੇਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਲੋਕਾਂ ਦੀ ਯਾਦਾਸ਼ਤ ਇੰਨੀ ਤੇਜ਼ ਨਹੀਂ ਹੈਗੀ, ਪਰ ਜਿਹੜੀ ਯਾਦਾਸ਼ਤ ਦੀ ਗੱਲ ਕਰਦੇ ਹਾਂ ਆਪਾਂ, ਜਿਹੜੇ ਪੀੜਤ ਹੁੰਦੇ ਆ ਨਾ, ਉਹਨਾਂ ਦੀ ਯਾਦਾਸ਼ਤ ਬਹੁਤ ਹੁੰਦੀ ਹੈ, ਫਿਰ ਇਸ ਮਸਲੇ ਨੂੰ ਲੈ ਕੇ ਜ਼ਰੂਰ ਵੋਟਾਂ ਪਾਉਂਦੇ ਨੇ। ਪਰ ਗੱਲ ਉਹੀ ਹੈ, ਵੋਟਾਂ ਪਾਈਏ ਕਿਹਨੂੰ? ਜਿਹੜੇ ਜਿਹੜੇ ਪਹਿਲੇ ਸੀ ਉਹਨਾਂ ਨੇ ਵੀ ਹੜ੍ਹਾਂ ਦੇ ਵਾਸਤੇ ਲੋਲੀਪੋਪ ਦਿੱਤੇ ਨੇ, ਮੌਜੂਦਾ ਵਾਲਿਆਂ ਨੇ ਵੀ ਉਹੀ ਚੀਜ਼ ਕੀਤਾ ਹੈ, ਤਾਂ ਹੁਣ ਲੋਕ ਜਾਣ ਕਿੱਧਰ ਨਾ ਕਿੱਥੇ ਜਾਣ, ਇਹ ਵੀ ਹਾਲਾਤ ਬਣੇ ਹੋਏ ਨੇ। ਪਰ ਘੱਗਰ ਦੀ ਗੱਲ ਕਰ ਲਈਏ, ਘੱਗਰ ਦੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰ ਲਈਏ, ਇਹਦੇ ਉੱਤੇ ਬਥੇਰੀ ਰਾਜਨੀਤੀ ਹੁੰਦੀ ਆਈ ਹੈ। ਇਸ ਬਾਬਤ ਵੀ ਕੋਈ ਇੱਦਾਂ ਜਿਹੜਾ ਢੰਗ ਜਾਂ ਕਹਿ ਲਈਏ ਕੋਈ ਵੱਖਰਾ ਜਿਹੜਾ ਜੇਕਰ ਦੇਖਿਆ ਜਾਵੇ ਤਾਂ ਇਸ ਸਫਾਈ ਦੀ ਗੱਲ ਕਰ ਲਈਏ, ਮਿੱਟੀ ਦੀ ਗੱਲ ਕਰ ਲਈਏ, ਇਹ ਵੱਖਰੇ ਵੱਖਰੇ ਵਿਸ਼ੇ ਨੇ। ਕਿਉਂਕਿ ਕੁਝ ਤਾਂ ਲੋਕਾਂ ਦੀ ਜਿਹੜੇ ਘ- ਘੱਗਰ ਨੇ ਰਾਹ ਬਣਾਇਆ ਹੋਇਆ, ਉਹ ਕੁਝ ਲੋਕਾਂ ਦੀ ਜਿਹੜੀ ਹੈ ਜ਼ਮੀਨ ਹੈ ਉਹ ਉਹਨਾਂ ਦੀ ਨੰਬਰੀ ਜ਼ਮੀਨ ਹੈ, ਕਿਉਂਕਿ ਉਹ ਉਸਦੇ ਮਾਲਕ ਨੇ ਜ਼ਮੀਨ ਦੇ। ਜਾਂ ਤਾਂ ਸਰਕਾਰ ਉਹਦੇ ਪੈਸਾ ਦੇਵੇ ਤੇ ਉਹਦੇ ਬੰਨ੍ਹ ਪੱਕੇ ਕੀਤੇ ਜਾਣ, ਜਿਹੜੀ ਜਿੱਥੇ ਦੀ ਘੱਗਰ ਲੰਘਦੀ ਹੈ ਤਾਂ ਉੱਥੇ ਆਪਣਾ ਕੰਟਰੋਲ ਕਰ ਲਵੇ, ਉੱਥੇ ਆਪਣੀ ਸਰਕਾਰ ਦੇ ਅੰਦਰ, ਕਿਉਂਕਿ ਇਹ ਹੜ੍ਹਾਂ ਦੀ ਰੋਕਥਾਮ ਦੇ ਲਈ ਇਹ ਵੱਡੇ ਯਤਨ ਕਰਨੇ ਪੈਣਗੇ ਸਰਕਾਰਾਂ ਨੂੰ। ਜਿਸ ਤਰ੍ਹਾਂ ਹੁਣ ਲੱਖਾਂ ਕਰੋੜਾਂ ਰੁਪਏ ਦੀ ਗੱਲ ਕਹੀ ਜਾਂਦੀ ਹੈ ਕਿ ਇਹਦੇ ਉੱਤੇ ਖਰਚਾ ਆਊਗਾ, ਪਰ ਜੇਕਰ ਦੇਖਿਆ ਜਾਵੇ ਤਾਂ ਦੂਜੇ ਪਾਸੇ ਹੁਣ ਕੇਂਦਰ ਸਰਕਾਰ ਇਸ ਮਸਲੇ ਦੇ ਉੱਤੇ ਕੀ ਚੁੱਪੀ ਵੱਟ ਕੇ ਇਸੇ ਤਰ੍ਹਾਂ ਬਹਿ ਜਾਊਗੀ? ਕੀ ਪੰਜਾਬ ਦੇ ਵਾਸਤੇ ਹੜ੍ਹਾਂ ਨੂੰ ਲੈ ਕੇ ਕੋਈ ਵਿਸ਼ੇਸ਼ ਪੈਕੇਜ ਦੇਵੇਗੀ? ਹੜ੍ਹਾਂ ਦੀ ਰੋਕਥਾਮ ਨੂੰ ਲੈ ਕੇ ਕੀ ਕੁਝ ਹੁਣ ਕੇਂਦਰ ਸਰਕਾਰ ਦੀ ਕਰੂਗੀ? ਜਾਂ ਫਿਰ ਕੇਂਦਰ ਸਰਕਾਰ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਨਾਲ ਜੋ ਵਤੀਰਾ ਕਰ ਰਹੀ ਹੈ, ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਡਬਲ ਇੰਜਨ ਦੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਹੈਗੀ, ਤਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਹੁਣ ਲੋਕਾਂ ਦੀ ਇਸ ਦੇ ਉੱਤੇ ਹੁਣ ਗੱਲਬਾਤ ਜਿਹੜੀ ਹੈ, ਹੁਣ ਲੋਕ ਅੱਕੇ ਪਏ ਨੇ ਪੰਜਾਬ ਦੇ ਲੋਕ, ਹੁਣ ਜੋ ਹਾਲਾਤ ਬਣੇ ਹੋਏ ਉਸ ਨੂੰ ਲੈ ਕੇ। ਭਾਵੇਂ ਸਿਆਸੀ ਤੌਰ ਦੇ ਉੱਤੇ ਲੀਡਰ ਜਿਹੜੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਉਹ ਸਿਆਸਤ ਕਰ ਰਹੇ ਨੇ, ਪਰ ਇਸ ਵਕਤ ਜਿਹੜਾ ਮਸਲਾ ਬੜਾ ਗੰਭੀਰ ਹੈ, ਇਸ ਨੂੰ ਲੈ ਕੇ ਨਜਿੱਠਣ ਦੀ ਲੋੜ ਹੈ। ਹੁਣ ਜਿਹੜੇ ਲੋਕਾਂ ਦੀ ਜਿਹੜੀ ਸਮੱਸਿਆ ਉਸ ਉੱਥੇ ਜਾ ਕੇ ਜਿਹੜੀ ਪਹੁੰਚ ਹੈ ਉਹ ਕੀਤੀ ਜਾਵੇ। ਸੋ ਸਾਡਾ ਜਿਹੜਾ ਮਕਸਦ ਸੀ ਇਹੀ ਸੀ ਇਸ ਵੀਡੀਓ ਦੇ ਰਾਹੀਂ ਕਿ ਪੰਜਾਬ ਦੇ ਲੋਕ ਦਰਿਆਵਾਂ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਤੋਂ ਵੀ, ਮੌਜੂਦਾ ਸਰਕਾਰਾਂ ਤੋਂ ਵੀ ਵਾਅਦਿਆਂ, ਲਾਰਿਆਂ, ਲੋਲੀਪੋਪਾਂ ਤੋਂ ਇਲਾਵਾ ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਸਿਰਫ ਉਹੀ ਹੁੰਦਾ, ਜਦੋਂ ਸਰਕਾਰ ਜਿਹੜੀ ਸੱਤਾ ਦੇ ਵਿੱਚ ਹੁੰਦੀ ਹੈ ਉਹ ਚੁੱਪ ਹੋ ਜਾਂਦੀ ਹੈ, ਦੂਜੇ ਆ ਕੇ ਕਹਿੰਦੇ ਵੀ ਇਹਨਾਂ ਨੇ ਪੁਖਤਾ ਪ੍ਰਬੰਧ ਨਹੀਂ ਕੀਤੇ। ਜਦੋਂ ਜਿਹੜੀ ਸਰਕਾਰ ਚਲੀ ਜਾਂਦੀ ਹੈ, ਫਿਰ ਉਹ ਆ ਕੇ ਕਹਿੰਦੀ ਹੈ ਵੀ ਇਹਨਾਂ ਨੇ ਪੁਖਤਾ ਪ੍ਰਬੰਧ ਨਹੀਂ ਕੀਤੇ। ਪਰ ਲੋਕ ਜਿਹੜੇ ਕਿਸਾਨ ਨੇ, ਉਹ ਇਸ ਚੱਕੀ ਦੇ ਵਿੱਚ ਪੀੜੇ ਜਾ ਰਹੇ ਨੇ।